ਮੇਰਾ ਨਾਮ ਤੁੰ ਤੋਂ ਵੀਰਸਿੰਘਿਆ ਪਿੰਡ ਕਾਂਗੇਆ ਤੇ ਉਹ ਜਿਨ੍ਹਾਂ ਦੀ ਡੈਥ ਹੋਈ ਆ ਉਹ ਮੇਰੇ ਭਾਬੀ ਜੀ ਸੀ ਉਹ ਘਰੇ ਪਾਠ ਕਰਦੇ ਪਏ ਸੀ ਕੁਝ ਅਣ ਪਛਾਤੇ ਬੰਦੇ ਆਏ ਆ ਤੇ ਉਹਨਾਂ ਦਾ ਘਲ ਵੱਢ ਗਿਆ ਤੇ ਉਹਨਾਂ ਦੀ ਡੈਥ ਹੋ ਗਈ ਮੌਕੇ ਤੇ ਕਿੰਨੇ ਬੱਚੇ ਦੋ ਬੱਚੇ ਆ ਇੱਕ 6-7 ਸਾਲ ਦਾ ਵਾ ਇੱਕ ਸਾਲਕ ਦੀ ਗੁੜੀਆ ਸਾਲ ਦੇ ਅੰਦਰ ਹੀ ਆ ਗੁੜੀਆ ਕੀ ਨਾਮ ਆ ਉਹ ਜਿਨ੍ਹਾਂ ਦੀ ਡੈਥ ਹੋਈ ਆ ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦਾ ਨਾਮ ਗੁਰਪ੍ਰੀਤ ਕੌਰ ਤੇ ਹਸਬੰਡ ਕੀ ਕਰਦੇ ਉਹਨਾਂ ਦੇ ਹਸਬੰਡ ਉਹਨਾਂ ਦੇ ਬਿਜਲੀ ਬੋਰਡ ਦੇ ਵਿੱਚ ਲੱਗੇ ਆ ਕੀ ਕਰਨ ਕੀ ਨਾਮ ਉਹਨਾਂ ਦਾ ਹਾਂਜੀ ਜਿਹਨਾਂ ਦਾ ਹਸਬੰਦ ਦਾ ਕੀ ਨਾਮ ਉਹਨਾਂ ਦੇ ਹਸਬੰਦ ਦਾ ਨਾਮ ਗੁਰਦੀয়াল ਸਿੰਘ ਜੀ ਅੱਛਾ ਕਾਰਨ ਕੀ ਲੱਗਦਾ ਕੁਝ ਪਤਾ ਲੱਗਾ ਇਹ ਤਾਂ ਨਹੀਂ ਕਾਰਨ ਤੇ ਆਪਾਂ ਨੂੰ ਹੋਰੇ ਕੁਝ ਪਤਾ ਨਹੀਂ ਜੀ ਲੱਗਾ ਕਿੰਨੇ ਮਤਲਬ ਕਿ ਪੂਰੀ ਵਾਰਦਾਤ ਦਾ ਥੋੜਾ ਦੱਸੋ ਕਿ ਘਰ ਚ ਇਕੱਲੇ ਸੀ ਜਾਂ ਕੀ ਕਰ ਰਹੇ ਘਰ ਚ ਇਕੱਲੇ ਸੀਗੇ ਜਿਵੇਂ ਆਏ ਬੰਦੇ ਕੱਤੇ ਆਏ ਇਹ ਨਹੀਂ ਪਤਾ ਨਹੀਂ ਜੀ ਆਪਾਂ ਨੂੰ ਕੱਤੇ ਆਏ ਜੀ ਹਾਂਜੀ ਤੁਸੀਂ ਕੀ ਜੀ ਵੇਖਿਆ ਕਿੰਨੀ ਕਿੰਨੀ ਉਮਰ ਉਹਨਾਂ ਦੀ ਉਹਨਾਂ ਉਹਨਾਂ ਦੀ 35 ਸਾਲ ਉਮਰ ਜੀ ਹੁਣ ਇੱਕ ਵਾਰੀ ਨਾ ਅੱਜਹੀਂ ਮੈਂ ਪਾਸ ਹੋਰ ਗੁਰਨਾੜਕਾ ਸੜਾਏ ਆ ਹਾਂਜੀ ਤੇ ਕਾਂਗਾਂ ਤੋਂ ਵੀ ਜਨਾਨੀ ਕੋਈ ਹੂੰ ਉਹਦੇ ਕੋਈ ਦਾਤਰ ਮਾਰ ਗਿਆ ਹਣ ਨੌਨ ਬੰਦਾ ਆ ਅੱਛਾ ਤੇ ਉੱਤ ਕਾ ਅਕਲੀਕਾਰ ਵੀ ਕਰਦਿਆਂ ਨੇ ਕਿਹੜੇ ਇਲਾਕੇ ਦਾ ਇਹ ਕੰਮ ਕਾਂਗਾਂ ਕੰਗ ਪਿੰਡ ਦਾ ਹੂੰ ਕੀ ਲੱਗਦਾ ਹੈ ਕਿ ਮਾਮਲਾ ਕਿੱਥੋਂ ਜਾਵਾ ਮਾਹੌਲਕ ਬੇਖੰਡ ਸੋਣ ਤੇ ਆਇਆ ਪੈਸਾ ਬੰਦਾ ਲੈਣ ਦੇਣ ਅੱਛਾ ਹੂੰ ਕੀ ਕਾਰਵਾਈ ਕਰ ਰਹੇ ਹੋ ਬਸ ਪਰਚਾ ਦੇ ਕੇ ਜਾਂਚ ਚੱਲ ਰਹੀ ਹੈ ਜਾਂਚ ਚੱਲ ਰਹੀ ਪੂਰੀ ਸੀਸੀਟੀਵੀ ਕੈਮਰਾ ਚੈੱਕ ਕਰ ਰਹੇ ਆ ਬੰਦੇ ਪਛਾਣੇ ਗਏ ਉਹਨਾਂ 'ਤੇ ਰੋਪ ਲਾਇਆ ਕਿਤੇ ਜੇ ਨਾ ਮੈਂ ਉੱਥੇ ਮੌਕੇ ਤੋਂ ਹੋਂਡਾ ਤੂੰ ਹੀ